ਪ੍ਰਧਾਨ ਜੀ, ਦੱਸ ਦਿਓ ਜੀ, ਕੱਲ੍ਹ ਕੀ ਗੱਲਬਾਤ ਹੋਈ ਤੇ ਅੱਜ ਕੀ ਰਾਜੀਨਾਮਾ, ਕੀ ਫੈਸਲਾ ਹੋਇਆ?
ਦੇਖੋ ਜੀ, ਗੱਲਬਾਤ ਕੋਈ ਨਹੀਂ। ਮੈਂ ਬੱਸ ਸਟੈਂਡ ਦਾ ਕਾਫੀ ਚਿਰ ਤੋਂ ਪ੍ਰਧਾਨ ਚੱਲਦਾ ਆਇਆ, ਰੇਹੜੀ ਫੜੀ ਯੂਨੀਅਨ ਦਾ ਤੇ ਈ ਰਿਕਸ਼ੇ ਵਾਲਿਆਂ ਦਾ, ਘੱਟੋ ਘੱਟ ਤੀਹ ਪੈਂਤੀ ਸਾਲ ਤੋਂ। ਜੋ ਮੇਰੇ ਉੱਤੇ ਰੋਹਬ ਲਾਇਆ ਗਿਆ ਸੀਗਾ, ਉਹ ਬਿਲਕੁਲ ਬੇਬੁਨਿਆਦ ਤੇ ਝੂਠਾ ਰੋ- ਰੋਹਬ ਸੀਗਾ, ਜਿਸ ਦੇ ਵਿੱਚ ਅੱਜ ਜਿਸ ਸੋਨੀਆ ਨਾਂ ਦੀ ਆ ਜਿਹੜੀ ਮਹਿਲਾ, ਉਹਨੇ ਰੋਹਬ ਲਾਇਆ ਸੀਗਾ। ਉਹ ਫਿਰ ਮਾਰਕੀਟ ਦੇ ਬੰਦਿਆਂ ਨੇ ਉਹਨੂੰ ਸਮਝਾਇਆ ਕਿ ਪ੍ਰਧਾਨ ਜੀ ਜਿਹੜੇ ਆ, ਇਦਾਂ ਦੇ ਕੰਮ ਨਹੀਂ ਕੋਈ ਕਰ ਸਕਦੇ, ਕਿਉਂਕਿ ਨਾ ਕੋਈ ਐਦਾਂ ਹੀ ਆ ਕਿ ਕੋਈ ਬੈਂਚ ਬੁੰਚ ਕੋਈ ਇਹਦੇ ਸੀਗੇ ਬਾਹਰ ਲੱਗੇ ਦੇ, ਉਹ ਕੋਈ ਬਾਹਰ ਦੇ ਵਿਅਕਤੀ ਨੇ ਸ਼ਰਾਰਤ ਕਰਕੇ ਕਿਤੇ ਤੋੜ ਦਿੱਤੇ ਸੀਗੇ ਤੇ ਇਹਨੂੰ ਸ਼ੱਕ ਹੋ ਗਿਆ ਕਿ ਪਤਾ ਨਹੀਂ ਮੁੰਨਾ ਪ੍ਰਧਾਨ ਜੀ ਨੇ ਇਹ ਬੈਂਚ ਆ ਜਿਹੜੇ ਤੁੜਾਏ ਆ, ਕਿਉਂਕਿ ਇਹਨੂੰ ਸ਼ੱਕ ਤਾਂ ਹੋਇਆ, ਇੱਕ ਜ਼ਿਲ੍ਹਾ ਪ੍ਰੀਸ਼ਦ ਦੇ ਨਾ ਅੰਦਰ ਦੁਕਾਨ ਸੀਗੀ, ਉਹਦੇ ਵਿੱਚ ਇਹ ਸਮਾਨ ਕੁੜੀ ਰੱਖਦੀ ਸੀਗੀ ਤੇ ਉਦੋਂ ਸਾਡੇ ਕੋਲ ਜ਼ਿਲ੍ਹਾ ਪ੍ਰੀਸ਼ਦ ਦਾ ਮਤਲਬ ਕਹਿੰਦਾ ਵਾ ਕਿ ਪਾਰਕਿੰਗ ਦਾ ਠੇਕਾ ਹੁੰਦਾ ਸੀਗਾ ਤੇ ਚਲੋ ਇਹ ਰੱਖ ਰੁੱਖ ਲੈਂਦੀ ਰਹੀ ਆ। ਉਹਦੇ ਬਾਅਦ ਅਸੀਂ ਠੇਕਾ ਛੱਡ ਦਿੱਤਾ ਤੇ ਉਹਨਾਂ ਨੇ ਚਾਰਜ ਲਿੱਤਾ ਸੀ ਵਾਪਸ ਤੇ ਇਹਦਾ ਸਮਾਨ ਆ ਜਿਹੜਾ ਉਹ ਜ਼ਿਲ੍ਹਾ ਪ੍ਰੀਸ਼ਦ ਵੱਲੋਂ ਬਾਹਰ ਕੱਢਿਆ ਗਿਆ ਸੀਗਾ। ਇਹ ਉਸ ਸ਼ੱਕ ਦੇ ਆਧਾਰ ਉੱਤੇ ਵੇਖਦੀ ਸੀਗੀ ਕਿ ਖਰੇ ਪਤਾ ਨਹੀਂ ਇਹ ਮੁੰਨੇ ਪ੍ਰਧਾਨ ਨੇ ਕੰਮ ਕਰਾਇਆ, ਪਰ ਇਹਨੇ ਜਿਹੜਾ ਸ਼ੱਕ ਆ ਇਹਦਾ ਦੂਰ ਕੀਤਾ ਗਿਆ ਵਾ ਤੇ ਇਹਨੇ ਮਹਿਸੂਸ ਕੀਤਾ ਕਿ ਜਿਹੜੀ ਮੈਂ ਖਬਰ ਲਵਾਈ ਆ ਜਾਂ ਮੈਂ ਜਿਹੜਾ ਇਹਨਾਂ ਤੇ ਬਲੇਮ ਲਾਇਆ ਵਾ ਤੇ ਮੈਂ ਡਿਪਰੈਸ਼ਨ ਦੇ ਵਿੱਚ ਆ ਕੇ ਜਿਹੜਾ ਬਲੇਮ ਲਾ ਦਿੱਤਾ ਤੇ ਮੈਂ ਇਹੋ ਜਿਹੀ ਕੋਈ ਕਾਰਵਾਈ ਨਹੀਂ। ਤੇ ਅੱਜ ਇਹਨੇ ਰਾਜੀਨਾਮਾ ਜਿਹੜਾ ਵਾ ਮੋਹਤਬਰ ਬੰਦਿਆਂ ਦੇ ਵਿੱਚ ਮਾਰਕੀਟ ਦੇ ਵਾਲੇ ਬਹਿ ਕੇ ਦੇ ਦਿੱਤਾ ਵਾ ਤੇ ਉਹ ਅਸੀਂ ਥਾਣਾ ਸਿਟੀ ਗੁਰਦਾਸਪੁਰ ਨੂੰ ਰਾਜੀਨਾਮਾ ਭੇਜ ਦਿਆਂਗੇ।
ਮੈਡਮ, ਆਪਣਾ ਦੱਸ ਦਿਓ ਕੀ ਨਾਂ ਹੈਗਾ ਵਾ ਤੇ ਕੀ ਸਾਰੀ ਗੱਲਬਾਤ ਹੋਈ?
ਹਾਂਜੀ ਸਰ, ਮੇਰਾ ਨਾਮ ਸੋਨੀਆ ਹੈਗਾ। ਮੈਂ ਗੁਰਦਾਸਪੁਰ ਪੁਰਾਣੇ ਬੱਸ ਸਟੈਂਡ ਤੇ ਚਾਹ ਦੀ ਦੁਕਾਨ ਕਰਦੀ ਹਾਂ ਤੇ ਮੈਂ ਪਰਸੋਂ ਆ ਕੇ ਦੇਖਿਆ ਕਿ ਮੇਰੀ ਦੁਕਾਨ ਤੇ ਨਾ ਕਾਫੀ ਭੰਨ ਤੋੜ ਹੋਈ ਸੀ ਤੇ ਤੁਹਾਨੂੰ ਪਤਾ ਹੀ ਹੈ ਕਿ ਦੁਕਾਨ ਤੇ ਇਸ ਤਰ੍ਹਾਂ ਦਾ ਕੋਈ ਕੰਮ ਹੋਏ ਤੇ ਬੰਦਾ ਗੁੱਸੇ ਵਿੱਚ ਆ ਹੀ ਜਾਂਦਾ ਹੈ। ਤੇ ਕੁਝ ਦਿਨ ਪਹਿਲਾਂ ਸਾਡੀ ਅਹ, ਪੁਰਾਣੇ ਬੱਸ ਸਟੈਂਡ ਤੇ ਦੁਕਾਨ ਤੋਂ ਲੈ ਕੇ ਥੋੜੀ ਹੋਈ, ਮਤਲਬ ਸਮਾਨ ਤੋਂ ਜਿੱਦਾਂ ਇਹਨਾਂ ਦੱਸਿਆ, ਤੇ ਮੈਂ ਫਿਰ ਗੁੱਸੇ ਵਿੱਚ ਆ ਕੇ ਕੰਪਲੇਂਟ ਦਰਜ ਕਰਵਾਤੀ ਤੇ ਇਹਨਾਂ ਦਾ ਨਾਮ ਲਿਖਵਾਤਾ ਤੇ ਬਾਅਦ ਵਿੱਚ ਫਿਰ ਮਾਰਕੀਟ ਵਾਲਿਆਂ ਸਾਰਿਆਂ ਨੇ ਕਿਹਾ ਕਿ ਨਹੀਂ, ਇਦਾਂ ਦੇ ਕੰਮ ਨਹੀਂ ਕਰ ਸਕਦੇ, ਤੇ ਮੈਂ ਇਸ ਕਰਕੇ ਆਪਣੀ ਕੰਪਲੇਂਟ ਵਾਪਸ ਲੈ ਲਈ।
ਹੁਣ ਤੁਸੀਂ ਸੈਟੀਸਫਾਈ ਹੋ ਕਿ ਇਹਨਾਂ ਨੇ ਨਹੀਂ ਕੁਝ ਕੀਤਾ?
ਹਾਂਜੀ ਹਾਂਜੀ।
ਰਾਜੀਨਾਮਾ ਲਿਖਤਾ ਜੀ, ਰਾਜੀਨਾਮਾ ਲਿਖ
ਰਾਜੀਨਾਮਾ ਲਿਖਤਾ।
ਹਾਂਜੀ।
ਦਿੱਤਾ ਤੇ ਪੁਲਿਸ ਸਟੇਸ਼ਨ ਦੇ ਚੱਲੇ ਆ ਦੇਣ ਜੀ।
ਹੁਣ ਬਿਲਕੁਲ ਤੁਸੀਂ ਸੰਤੁਸ਼ਟ ਹੋ ਬਿਲਕੁਲ?
ਹਾਂਜੀ, ਜੋ ਵੀ ਮੇਰਾ ਨੁਕਸਾਨ ਹੋਇਆ, ਸਾਰਿਆਂ ਬੰਦਿਆਂ ਨੇ ਆਪਣੇ ਮਾਰਕੀਟ ਵਾਲਿਆਂ ਨੇ ਕਿਹਾ ਕਿ ਅਸੀਂ ਰਲ ਕੇ ਤੇ ਆਪਾਂ ਜੋ ਵੀ ਨੁਕਸਾਨ ਹੋਇਆ ਵਾ, ਆਪਾਂ ਤੁਹਾਡਾ ਸਮਾਨ ਮਤਲਬ ਤੁਹਾਨੂੰ ਮਦਦ ਤੁਹਾਡੀ ਕਰਦੇ ਹਾਂ ਮਤਲਬ ਕਿ। ਹਾਂ।
ਉਹਦੇ ਕੰਪਲੇਂਟ ਵਾਪਸ ਲੈ ਲਈ ਹੈ।
ਹਾਂਜੀ।
ਤੇ ਪਤਾ ਲੱਗਾ ਸ਼ਰਾਰਤੀ ਅਨਸਰ ਕਿੱਦਾਂ ਜਿਹਨੇ ਤੋੜੇ?
ਨਹੀਂ ਸਰ, ਇਸ ਬਾਰੇ ਕੁਛ ਨਹੀਂ ਪਤਾ ਚੱਲਿਆ।